Farm Tarn Taran. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਪੰਜਵੜ, ਤਹਿਸੀਲ ਝਬਾਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਅਰਸ਼ਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਦੋਸਤੋ ਤੁਹਾਨੂੰ। ਸਾਹਮਣੇ ਜਿਹੜੀ ਸਕਰੀਨ ਤੇ ਮੱਝ ਤੁਸੀਂ ਦੇਖ ਰਹੇ ਹੋ ਦੋਸਤੋ, ਸੂਣ ਦੇ ਬਿਲਕੁਲ ਨੇੜੇ ਆ। ਕਿੰਨਾ ਟਾਈਮ ਖੜਦੀ ਹੈ, ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ। ਇਸ ਦੇ ਨਾਲ ਜਿਹੜੀ ਬੱਧੀ ਆ ਮੱਝ ਦੋਸਤੋ, ਇਹਨੂੰ ਤਕਰੀਬਨ ਸੂਈ ਨੂੰ ਵੀਰ ਕਿੰਨਾ ਟਾਈਮ ਹੋ ਗਿਆ ਦੱਸਿਆ? 3 ਕੁ ਮਹੀਨੇ ਦਾ ਟਾਈਮ ਦੋਸਤੋ ਹੋ ਗਿਆ। ਦੋਵੇਂ ਟਾਈਮ ਮਿਲਦੀ ਹੈ। ਬੱਚਾ ਦੋਸਤੋ ਇਹਦਾ ਮੱਝ ਦਾ ਹੈ ਨਹੀਂਗਾ। ਇਹਦੇ ਨਾਲ ਦੋਸਤੋ ਇੱਕ ਮੱਝ ਇਹ ਜਿਹੜੀ ਇਧਰਲੇ ਪਾਸੇ ਬੈਠੀ ਹੈ, ਤੁਸੀਂ ਵੇਖ ਰਹੇ ਹੋ ਸਾਹਮਣੇ, ਇਹ ਬਿਲਕੁਲ ਤਾਜ਼ੀ ਸੂਈ ਆ, ਜੇ ਜੇਰ ਪੈਣ ਵਾਲੀ ਬਾਕੀ ਹੈ ਪ੍ਰੋਪਰ। ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ ਆਪਾਂ ਜਿਹੜੀ ਆ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਦੇ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੇ। ਐਂਡ ਤੇ ਇੱਕ ਦੋਸਤੋ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਮੱਝ ਦਿਖਾਵਾਂਗੇ। ਉਸ ਤੋਂ ਪਹਿਲਾਂ ਇੱਕ ਜਿਹੜੀ ਗੱਭਣ ਮੱਝ ਤੇ ਇੱਕ ਜਿਹੜੀ ਮੱਝ ਸੂਈ ਸਵਾਈ ਹੈ, ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਠੀਕ ਠਾਕ?
ਵਧੀਆ, ਠੀਕ ਠਾਕ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਵਧੀਆ, ਠੀਕ ਠਾਕ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰ ਆਪਣਾ ਐਡਰੈਸ ਬੋਲ ਦਈਏ ਕਰੀ।
ਐਡਰੈਸ ਵੀਰ ਜੀ, ਪਿੰਡ ਪੰਜਵੜ ਖੁਰਦ ਤੇ ਜ਼ਿਲ੍ਹਾ ਹੈਗਾ ਵਾ ਤਰਨਤਾਰਨ ਸਾਹਿਬ, ਤਹਿਸੀਲ ਝਬਾਲ।
ਹਾਂਜੀ। ਠੀਕ ਹੈ ਜੀ। ਨਾਮ ਦੱਸ ਦਿਓ।
ਝਬਾਲ ਤੋਂ ਬਿਲਕੁਲ ਨੇੜੇ ਦੀ ਆ, 4 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ।
ਝਬਾਲ ਤੋਂ ਬਿਲਕੁਲ ਨੇੜੇ ਨੇੜੇ ਗੱਗੋ ਬੂਹਾ ਪਿੰਡ ਵੀ ਭੋਜੀਆਂ।
ਹਾਂਜੀ, ਗੱਗੋ ਬੂਆ ਪਿੰਡ ਆ, ਮੇਨ ਪਿੰਡ ਦੇ ਵਿੱਚ ਵੀ ਆਪਣਾ ਆਰਾ ਵਾ ਤੇ ਐਡਰੈਸ ਉਹੀ ਆਰੇ ਵਾਲੇ ਕਹਿ ਕੇ ਤੇ ਆ ਸਕਦਾ।
ਠੀਕ ਹੈ ਜੀ। ਆਮ ਜਿਹੜੇ ਵੀਰ ਨੇ ਕੋਈ ਵਿਜ਼ਿਟ ਕਰਨੀ ਆਰੇ ਵਾਲੇ ਪੁੱਛ ਕੇ ਆ ਸਕਦਾ ਹੈ ਨਾ? ਹਾਂ, ਠੀਕ ਹੈ ਜੀ।
ਹਾਂਜੀ,
ਤੇ ਵੀਰ ਆਪਣਾ ਨਾਮ ਤੇ ਫੋਨ ਨੰਬਰ ਦੱਸ ਦਈਏ।
ਫੋਨ ਨੰਬਰ 79864 95344, 79864 95344।
ਹਾਂਜੀ, 79789। ਹਾਂਜੀ ਹਾਂਜੀ, ਹਾਂ, ਠੀਕ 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 ਹੈ।
ਹਾਂਜੀ, ਨਾਮ ਅਰਸ਼ਦੀਪ ਸਿੰਘ।
ਨਾਮ ਦੱਸ ਦਿਓ। ਠੀਕ ਹੈ ਜੀ। ਟੋਟਲ ਨਗ ਅੱਜ ਆਪਣੇ ਕੋਲ ਤਿੰਨ ਹੈ ਜਿਹੜੇ ਹੈ ਨਾ?
ਤਿੰਨ ਮੱਝਾਂ, ਇੱਕ ਤਾਜੀ ਸੂਈ ਆ, ਜੇਰ ਪੈਣ ਡਈ ਆ, ਇੱਕ ਗੱਭਣ ਆ ਤੇ ਇੱਕ ਤੋਕੜ ਆ।
ਹਾਂਜੀ, ਇੱਕ ਗੱਭਣ ਹੈ ਤੇ ਇੱਕ ਜਿਹੜੀ ਸੂਈ ਹੈ। ਠੀਕ ਹੈ ਜੀ। ਤੇ ਸ਼ੁਰੂ ਕਰ ਲਈਏ ਵੀਰ ਆਪਾਂ ਇਸ ਗੱਭਣ ਮੱਝ ਤੋਂ। ਪਹਿਲਾਂ ਡਿਟੇਲ ਆਪਾਂ ਵੀਰਾਂ ਨੂੰ ਦੱਸੀਏ, ਇਹ ਮੱਝ ਜਿਹੜੀ ਹੈ ਕਿੰਨਵਾਂ ਸੂਆ ਸੂਣੀ?
ਇਹ ਵੀਰ ਜੀ ਮੱਝ ਦੇ ਰਹਿ ਗਏ ਜੇ 20 ਦਿਨ ਸੂਣ ਚ, ਤੀਸਰਾ ਸੂਆ ਸੂਣੀ ਜੇ ਐਰਕੀ।
ਅੱਛਾ ਜੀ,
ਦੁੱਧ ਲਈ ਲਾਉਣ, ਪੂਰੀ ਵੱਡੀ ਮੱਝ ਰਾਜੀ ਫੁੱਲ।
ਠੀਕ ਹੈ ਜੀ। ਲਓ ਦੋਸਤੋ, ਦੁੱਧ ਲਾਉਣਾ ਜਿਹੜਾ ਵਾ ਮੈਂਹ ਨੇ ਸ਼ੁਰੂ ਕਰ ਦਿੱਤਾ ਵਾ, ਵੇਖ ਲਓ। 20 ਦਿਨ ਦਾ ਟਾਈਮ ਅਜੇ ਬਾਕੀ ਪਿਆ ਵਾ। ਪਸੰਦ ਜਿਹੜੇ ਵੀਰ ਨੂੰ ਆਊ, ਤੁਸੀਂ ਵੀਰ ਨਾਲ ਫੋਨ ਤੇ ਗੱਲਬਾਤ ਕਰ ਲਓ। ਐਨੂੰ ਵੀ ਥੋੜੀ ਬਾਹਰ ਨੂੰ ਤੋਰ ਦਈਏ, ਕੋਈ ਨਹੀਂ, ਮੀਂਹ ਘਟ ਜਾਂਦਾ ਹੈ। ਲਓ ਜੀ, ਕੱਦ ਕਾਠ ਪੂਰਾ ਰਾਜੀ, ਪੂਰੀ ਜੰਮੀ ਪਲੀ ਪੂਰੀ ਚੈੱਕ ਕਰ ਲਿਓ, ਪਿੱਠ ਪੁੜੇ ਦੀ ਚੌੜਾਈ। ਲਓ ਜੀ, ਕਰੋ ਚੈੱਕ ਦੋਸਤੋ। ਮੀਂਹ ਦਾ ਮੌਸਮ ਹੈ, ਮੀਂਹ ਅੱਜ ਵੀ ਪੈਣ ਡਿਆ। ਜੇ ਅਸੀਂ ਵੀਡੀਓ ਬਣਾਉਣ ਡੇ ਤੇ ਮੀਂਹ ਮਾੜਾ ਮਾੜਾ ਅਜੇ ਵੀ ਪਈ ਜਾਂਦਾ ਵਾ। ਆ ਲਓ ਜੀ, ਕਰੋ ਚੈੱਕ, ਪੂਰਾ ਫੁੱਲ ਹੈ ਵੀ ਬਾਡੀ weight। ਲੈ ਜਾਓ ਜੀ ਵੀਰ ਜੀ, ਬੰਦ ਹੋ ਜੀ।
ਅੱਛਾ ਵੀਰ ਜੀ, ਇਹ ਮਤਲਬ ਪਹਿਲਾ ਸੂਆ ਆਪਾਂ ਚੋਈ ਹੈ ਕਿ ਜਾਂ ਆਪਾਂ ਖਰੀਦ ਕੇ ਲਿਆਂਦੀ ਹੈ?
ਨਹੀਂ, ਇਹ ਦੂਸਰੇ ਸੂਏ ਅਸੀਂ ਖਰੀਦੀ ਸੀ।
ਅੱਛਾ ਜੀ।
ਤੇ 13 ਤੋਂ 14 ਲੀਟਰ ਦੁੱਧ ਦਾ ਰਿਕਾਰਡ ਇਹਦਾ ਰਿਹਾ, ਖੁੱਲਾ 14 ਕਿਲੋ।
ਜਿਹੜਾ ਨੇ ਚਵਾਇਆ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਮੁੱਲ ਇਹਦਾ ਜਾਇਜ਼ ਜਿਹਾ ਕਰ ਲਈਏ, ਦੇ ਦਈਏ 1.10 ਦੀ।
ਕੀ ਇਹਦਾ ਮੁੱਲ ਕਿੰਨਾ ਕਰਨਾ? ਅੱਜ ਦਾ ਗੱਭਣਾਂ ਦਾ ਮੁੱਲ ਕਰਿਓ ਇਹਦਾ।
ਅੱਜ ਦੇ ਗੱਭਣਾਂ ਦਾ ਹਿੱਲ ਪੂਰੇ ਲੱਖ ਦੀ ਦੇ ਦਈਏ।
ਕਿੰਨਾ ਕੁ ਮਾਣ ਤਾਣ ਹੋ ਸਕਦਾ?
ਮਾਣ ਤਾਣ ਕੀ ਕਰਨਾ, 20 ਦਿਨ ਦੇ 20 ਰਹਿ ਗਏ, 1.25 ਲੱਖ ਦੀ ਮਾਨ ਡੇਢ ਦੀ ਅੱਬਲ ਤੇ ਜਾਊਗੀ।
ਨਹੀਂ, ਉਹ ਤੇ ਚਲੋ ਜੀ, ਵੇਖੋ ਜੀ, ਇਹ ਤੇ ਗੱਲ ਹੈਗੀ, ਹੁਣ ਤੁਹਾਡੀ ਚੀਜ਼ ਹੈ ਤੇ ਬਾਕੀ ਅਜੇ 20 ਦਿਨ ਪਏ ਆ ਸੂਣ ਦੇ ਵਿੱਚ, ਹੈ ਨਾ?
ਹਾਂਜੀ। ਤੇ ਚਲੋ ਦੋ ਦੇ
ਹਾਂਜੀ ਵੀਰ ਜੀ, ਕਿੰਨਾ ਕੁ ਫਿਰ ਮਾਣ ਤਾਣ ਇੱਕ ਹੀ ਚਲੋ ਕਰਦੇ।
ਮਾਨਤਾਨ ਇੱਕ ਹਜ਼ਾਰ 95,000 ਚ ਸਿਰਫ 200 ਰੁਪਇਆ ਛੋਟ ਹੋਊਗੀ ਜੀ। ਹਾਂਜੀ, ਆਏ ਗਏ ਆਣ ਕੇ ਤਸੱਲੀ ਐ ਪੂਰੀ ਕਰੇ ਤੇ ਸਾਰੇ ਪਸ਼ੂ ਵੇਖਣ ਵੀ ਸੈੱਟ ਹੈ ਸਾਰਾ।
ਠੀਕ ਹੈ ਜੀ, ਆਏ ਗਏ ਭੈਣ ਭਰਾ ਦੀ, ਹੈ ਨਾ? ਇਹ ਮੁੱਲ ਜਿਹੜਾ ਹੋਊਗਾ ਗੱਭਣ ਮੱਝ ਦਾ। ਹਾਂ, ਠੀਕ ਹੈ ਜੀ। 95,000 ਰੁਪਏ ਮੁੱਲ ਮੈਂ ਕਰਾਂ ਫੇਰ ਦੱਸਦਾ ਵੀ ਗੱਭਣ ਗੱਭਣ ਮੱਝ ਦਾ ਹੋਊਗਾ, ਹੈ ਨਾ?
ਹਾਂਜੀ, ਗੱਬਣ ਗੱਬਣ ਦਾ ਸੂੰਦੀ ਆ ਤੇ ਫੇਰ ਰੇਟ ਵੱਖਰਾ ਹੋਊਗਾ ਜੀ, ਫੇਰ ਵੱਖਰਾ ਹੋਊਗਾ ਜੀ।
ਜੇ ਮੱਝ ਇਸੇ ਫਾਰਮ ਤੇ ਸੂੰਦੀ ਹੈ ਫੇਰ ਮੁੱਲ ਵੱਖਰਾ ਹੋਊਗਾ ਜੀ, ਫੇਰ ਰੇਟ ਵੱਖਰਾ ਹੋਊਗਾ, ਹੈ ਨਾ ਜੀ? ਠੀਕ ਹੈ ਜੀ। ਲਓ ਦੋਸਤੋ, ਵੈਸੇ ਮੁੱਲ ਜੇ ਵੀਰ ਨੇ ਕਹੀਏ ਤੇ 90 ਆਪਣੇ ਲੱਖ ਰੁਪਈਆ ਡਿਮਾਂਡ ਕੀਤੀ ਹੈ, 95,000 ਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਣ ਤਾਣ ਜ਼ਰੂਰ ਹੋਊਗਾ। ਮੱਝ ਦਾ ਕੱਦ ਕਾਠ ਚੈੱਕ ਕਰ ਲਿਓ, ਪੂਰੀ ਰਾਜੀ ਪੂਰੀ ਜੰਮੀ ਪਲੀ ਹੈ, 20 ਦਿਨ ਦਾ ਟਾਈਮ ਖੜਦੀ ਹੈ। ਇਹਦੇ ਨਾਲ ਜਿਹੜੀ ਬੱਧੀ ਮੱਝ ਵੀਰ, ਇਹਦੀ ਦੱਸੀਏ ਡਿਟੇਲ ਆਪਾਂ ਵੀਰਾਂ ਨੂੰ।
ਇਹ ਵੀਰ ਜੀ ਤੋਕੜ ਜੇ ਮੱਝ, ਦੁੱਧ ਦੇ 6 ਕਿਲੋ ਦੋਵਾਂ ਵੇਲਿਆਂ ਦਾ ਮਿਲਦੀ ਪਹਾੜੇ ਤੇ ਜੇ।
ਕਿੰਨਾ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਕੋਈ ਅੰਦਾਜ਼ਾ?
ਸੂਈ ਨੂੰ ਇਹਨੂੰ 3 3.5 ਮਹੀਨੇ ਤੇ 1 ਮਹੀਨਾ ਇਹਨੂੰ ਟੀਕਾ ਭਰੇ ਨੂੰ ਹੋ ਗਿਆ ਜੇ।
ਹਾਂਜੀ, ਇੱਕ ਮਹੀਨਾ ਟੀਕਾ ਭਰੇ ਨੂੰ ਹੋ ਗਿਆ, ਅਜੇ ਖਾਲੀ ਵਾਂਗੂ ਕਰ ਦੇਣੀ ਹੈ।
ਹਾਂਜੀ, ਚੋ ਜਿਹੜਾ ਮਰਜ਼ੀ ਲਵੇ, ਅਜੇ ਖਾਲੀ, ਕੋਈ ਗਰੰਟੀ ਨਹੀਂ ਗੱਬਨ ਦੀ।
ਠੀਕ ਹੈ, ਕੋਈ ਗਰੰਟੀ ਕਨਫਰਮ ਨਹੀਂ ਜੀ।
ਹਾਂਜੀ,
ਲਓ ਜੀ, ਚੈੱਕ ਤੁਸੀਂ ਦੋਸਤੋ ਕਰ ਲਓ। ਸੂਆ ਤੀਜਾ ਸੂਈ ਤੇ ਸੂਈ ਨੂੰ ਕੋਈ 3 ਮਹੀਨੇ ਦਾ ਟਾਈਮ ਹੋ ਗਿਆ ਜੀ, ਇੱਕ ਮਹੀਨਾ ਜਿਹੜਾ ਗਾਂ ਬਣੀ ਨੂੰ ਹੋ ਗਿਆ ਜੀ। 6 ਲੀਟਰ ਦੁੱਧ ਦੋਵੇਂ ਟਾਈਮ ਪਹਾੜੇ ਤੇ ਮਿਲਦੀ ਹੈ।
ਚਵਾ ਇੱਕ ਨੰਬਰ ਪੋਲਾ ਰੂ ਵਰਗਾ, 6 ਲੀਟਰ ਦੁੱਧ ਜੇ ਦੋਵੇਂ ਟਾਈਮ ਪਹਾੜੇ ਤੇ।
ਲਓ ਜੀ, ਕਰੋ ਚੈੱਕ ਜੀ। ਠੀਕ ਹੈ ਜੀ, ਲਓ ਜੀ, ਕਰੋ ਚੈੱਕ, ਲੈ ਜਾਓ ਜੀ।
ਇਹ ਵੀ ਤੀਸਰਾ ਸੂਆ ਜੇ।
ਜਿਹੜਾ ਵੀਰ ਖੜੂਗਾ ਖਰੀਦ ਕੇ ਉਹਦੀ ਕਿਸਮਤ ਆ, ਖਾਲੀ ਵੀ ਰਹਿ ਸਕਦੀ ਆ ਤੇ ਦੋਸਤੋ ਇਹ ਮਤਲਬ ਗੱਭਣ ਵੀ ਹੋ ਸਕਦੀ ਹੈ ਜੀ। ਹਾਂਜੀ, ਆ ਲਓ ਜੀ। ਫਿਲਹਾਲ ਦੋਸਤੋ ਅਜੇ ਕੋਈ ਕਨਫਰਮ ਚੈੱਕ ਪਾਸ ਕੋਈ ਨਹੀਂ ਜੀ। ਤੇ ਵੀਰ ਇਹਦਾ ਮੁੱਲ ਅਰਸ਼ ਕੀ ਕਰਨਾ?
ਇਹਦਾ ਮੁੱਲ ਕਰ ਲਈਏ 60 65।
ਜਿੰਨਾ ਮਰਜ਼ੀ ਕਰ ਲਓ ਜੀ, ਜਿੰਨਾ ਮਰਜ਼ੀ ਕਰੋ।
ਹਾਂਜੀ, ਦੋ ਘੱਟ 60 ਦੀ ਦੇ ਦਈਏ।
58,000 ਹੋ ਗਿਆ ਇੱਕੇ ਵਾਰੀ ਮਾਣ ਤਾਣ ਜਿੰਨਾ ਕੋ
ਹਾਂਜੀ, ਇੱਕ ਵਾਰੀ ਮਾਣ ਤਾਣ ਸਿਰਫ 55,000 ਚੋਂ 200 ਰੁਪਇਆ ਛੋਟ ਹੋਊਗੀ।
55,000 ਦੇ ਵਿੱਚੋਂ 200 ਰੁਪਇਆ ਛੋਟ।
ਹਾਂਜੀ
ਲਓ ਜੀ, ਡਿਮਾਂਡ ਰੱਖੀ ਗਈ ਜੇ 60,000 ਰੁਪਇਆ, 55,000 ਦੇ ਵਿੱਚੋਂ 200 ਰੁਪਇਆ ਛੋਟ ਤੁਹਾਡਾ ਆਇਆ ਗਿਆ ਦਾ ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਦੁੱਧ ਦੋਸਤੋ 6 ਕਿਲੋ, ਤੀਜਾ ਸੂਆ ਸੂਈ ਆ ਤੇ ਜਿਹੜਾ ਬਣੀ ਨੂੰ ਵੀ ਦੋਸਤੋ ਗਾਂ 1 ਮਹੀਨੇ ਦਾ ਟਾਈਮ ਹੋ ਗਿਆ ਜੀ। ਅੱਗੇ ਦੋਸਤੋ ਤੁਹਾਨੂੰ ਇੱਕ ਬਿਲਕੁਲ ਤਾਜ਼ੀ ਸੂਈ ਮੱਝ ਦਿਖਾਉਂਦੇ ਆ ਜੀ। ਹਾਂਜੀ ਵੀਰ ਜੀ, ਦੱਸੀਏ ਇਸ ਮੱਝ ਬਾਰੇ ਵੀ ਜਿਹੜੀ ਇਹ ਮੱਝ ਤਾਜ਼ੀ ਸੂ ਗਈ ਜੀ ਹਟੀ ਹੈ ਨਾ।
ਹਾਂਜੀ, ਇਹ ਮੱਝ ਵੀਰ ਜੀ ਤੀਜਾ ਸੂਆ ਸੂਈ ਜੇ, ਹੁਣ ਇਹ ਤਾਰੀ ਕੱਟੀ ਨੂੰ ਇਹਨੇ ਜਨਮ ਦਿੱਤਾ ਜੇ, ਜੇਰ ਪਿਓ ਉੱਪਰ ਪੈ ਗਈ, ਉਹ ਬਾਲਟੇ 'ਚ ਪਈ ਜੇ।
ਹਾਂਜੀ, ਜੇਰ ਸਾਰੀ ਪ੍ਰੋਪਰ ਪੈ ਗਈ ਹੈ ਨਾ। ਹਾਂ ਠੀਕ ਹੈ। ਜੇਰ ਦੀ ਦੋਸਤੋ ਵੀਰ ਨੇ ਵੀਡੀਓ ਆਪਣੇ ਫੋਨ ਦੇ ਵਿੱਚ ਬਣਾ ਲਈ ਆ, ਜੇ ਕਿਸੇ ਵੀਰ ਨੇ ਵੀਡੀਓ ਵੇਖਣੀ ਤੇ ਬੇਸ਼ੱਕ ਜਿਹੜਾ ਵੀਰ ਆਊਗਾ ਮੱਝ ਲੈਣ, ਵੀਡੀਓ ਨਾਲ ਤੁਹਾਨੂੰ ਵੀਰ ਵਿਖਾ ਦੂਗਾ।
ਹਾਂਜੀ
ਬੱਚਾ ਦੋਸਤੋ ਆ ਨੇ ਕੱਟੀ ਨੂੰ ਜਨਮ ਦਿੱਤਾ। ਵੀਰ ਜੀ ਕੱਟੀ ਮੜੀ ਭਾਜੀ ਠਾ ਦੀਆਂ ਤਾਂ।
ਹਾਂਜੀ,
ਦੋਸਤੋ ਆ ਕੱਟੀ ਚੈੱਕ ਕਰ ਲਓ, ਬਿਲਕੁਲ ਗਿੱਲਾ ਨਾੜੂ, ਕੋਈ ਵੀਰ ਇਹ ਨਾ ਆਖੇ। ਲਓ ਜੀ, ਸੂਈ ਨੂੰ ਦੋਸਤੋ ਕੋਈ ਅਜੇ 1.5-2 ਘੰਟੇ ਹੋਏ ਆ, ਚਵਾਈ ਅਜੇ ਕੋਈ ਨਹੀਂ ਜੀ ਹੋਈ। ਕੱਢੋ ਜੀ ਬਾਹਰ ਵੀਰ ਜੀ ਨੂੰ।
ਹਾਂਜੀ।
ਕੱਦ ਕਾਠ ਮੈਂਹ ਦਾ ਚੈੱਕ ਕਰ ਲਿਓ, ਸੂਆ ਤੀਜਾ ਸੂਈ ਜੇ ਦੋਸਤੋ। ਕਿੰਨਾ ਕੁ ਵੀਰ ਚਵਾਇਆ ਦੁੱਧ ਇਹਨੇ ਪਹਿਲੇ ਸੂਏ 'ਚ, ਕੋਈ ਪਤਾ ਤੁਹਾਨੂੰ ਕਿ ਜਾਂ ਆਪਾਂ ਖਰੀਦ ਕੇ ਲਿਆਂਦੀ ਮੁੱਲ?
ਆਪਾਂ ਦੂਜੇ ਸੂਏ ਵੀਰ ਜੀ ਮੱਝ ਖਰੀਦੀ ਸੀ।
ਹਾਂਜੀ।
ਦੂਜੇ ਸੂਏ 15 ਤੋਂ ਪਲੱਸ ਇਹਨੇ ਦੁੱਧ ਚਵਾਇਆ ਜੀ।
15 ਤੋਂ ਪਲੱਸ ਚਵਾਇਆ ਹੈ ਨਾ।
ਐਰ ਕੀ ਘੱਟੋ ਘੱਟ 16 ਤੋਂ ਪਲੱਸ ਜਾਊਗੀ ਮੱਝ।
ਠੀਕ ਹੈ ਜੀ।
ਸਾਹ ਵਾਲਾ ਬੰਦਾ ਚਾਹੀਦਾ ਜੇ 17 18 ਵੀ ਕਰੂਗੀ ਜੀ।
ਠੀਕ ਹੈ ਜੀ। ਲਓ ਦੋਸਤੋ, ਮੈਂਹ ਦਾ ਕੱਦ ਕਾਠ, ਬਾਡੀ weight ਦਾ ਚੈੱਕ ਕਰ ਲਿਓ।
ਤੀਸਰੇ ਸੂਏ ਮੱਝ ਸੂਈ ਜੇ।
ਪ੍ਰੋਪਰ ਜੇਰ ਸਾਰੀ ਪੈ ਗਈ ਹੈ ਦੋਸਤੋ, ਬੱਚਾ ਨੇ ਜਿਹੜਾ ਕੱਟੀ ਨੂੰ ਜਨਮ ਦਿੱਤਾ। ਲਓ ਜੀ, ਜ਼ਿਆਦਾ ਆਪਾਂ ਬਾਹਰ ਨਹੀਂ ਕੱਢਾਂਗੇ ਕਿਉਂਕਿ ਬਾਹਰ ਬਰਸਾਤ ਹੋਣ ਡਈ ਹੈ ਤੇ ਇਸ ਕਰਕੇ ਸੱਜਰ ਸੂਈ ਮੱਝ। ਲਓ ਜੀ, ਕਰੋ ਚੈੱਕ ਜੀ। 15-16 ਲੀਟਰ ਦੁੱਧ ਦੋਸਤੋ ਦੂਜੇ ਸੂਏ ਨੇ ਵੀਰ ਕਹਿੰਦਾ ਚਵਾਇਆ। ਅਡਰ ਕੁਆਲਿਟੀ ਦੀ ਚੈੱਕ ਕਰ ਲਓ ਕਰਮ ਵਾਲੀ ਦੀ, ਕੱਲਾ ਕੱਲਾ ਥਣ, ਗੈਪ ਦੇ ਵਿੱਚ ਕੋਈ ਫੋਟ ਸ਼ਾਮੀ ਨਾਲ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ ਦੋਸਤੋ, ਸੂੰਦੇ ਪਸ਼ੂ ਨੂੰ ਭਾਲ ਜ਼ਰੂਰ ਪੈਂਦੀ ਆ, ਮਾੜੀ ਚੈੱਕ ਕਰ ਲਓ। ਆ ਲਓ ਜੀ, ਮਿਲਕ ਵੈਨ ਜੀ ਚੈੱਕ ਕਰੋ ਜੀ। ਕੀ ਮੁੱਲ ਕਰਨਾ ਅਰਸ਼ਵੀਰ ਦਾ?
ਮੁੱਲ ਵੀਰ ਜੀ ਕਰਨ ਨੂੰ ਜੋ ਮਰਜ਼ੀ ਕਰੀ ਜਾਈਏ। ਦੇ ਦਈਏ 180 ਦੀ। ਇਹ ਕਰਨਾ ਮਾਣ ਤਾਨ ਥੋੜਾ ਜਿਹਾ।
ਨਹੀਂ, ਮਾਨ ਤਾਨ ਤੇ ਕਰਨਾ ਪੈਣਾ। ਹਾਂਜੀ, ਮਾਨ ਤਾਨ ਵੀਰ ਜਿਹੜਾ ਕਰਨਾ ਇੱਕ ਹੀ ਵਾਰੀ ਦਿਲੋਂ ਕਰ ਦੋ।
ਮਾਣ ਤਾਨ ਵੀਰ ਜੀ ਕੇਰੇ ਕਰ ਦਈਏ ਫਿਰ। ਪੂਰੇ 1,65,000 ਦੀ ਮੱਝ ਦਵਾਂਗੇ, ਇਸ ਵਿੱਚੋਂ ਸਿਰਫ 200 ਛੋਟ ਹੋਣੀ ਜੀ।
ਠੀਕ ਹੈ ਜੀ।
15 ਤੋਂ ਪਲੱਸ ਦੁੱਧ ਦਊਗੀ, 16 ਦਵੇ 17 ਦਵੇ, ਅੱਗੇ ਸੇਵਾ ਤੇ।
ਉਹ ਤੇ ਚਲੋ ਜਿਹੜਾ ਵੀਰ ਖੜੂਗਾ ਉਹਦੀ ਸੇਵਾ ਤੇ ਡਿਪੈਂਡ ਕਰਦੀ ਗੱਲ ਹੈ ਨਾ।
ਹਾਂਜੀ, ਉਹ ਸੇਵਾ ਤੇ ਡਿਪੈਂਡ ਆ।
ਹਾਂ ਹਾਂ, ਬਾਕੀ ਕੱਦ ਕਾਠ ਮੈਂਹ ਦਾ ਦੋਸਤੋ ਚੈੱਕ ਕਰ ਲਓ, ਕਿਸੇ ਪਾਸਿਓਂ ਕਮੀ ਨਹੀਂ ਕਿਸੇ ਚੀਜ਼ ਦੀ ਵੀ।
ਤੀਸਰਾ ਸੂਆ ਵਾ, ਕੱਦ ਕਾਠ ਫੁੱਲ।
ਪੂਰਾ ਵਜ਼ਨ ਮੌਜੂਦ, ਪੂਰਾ ਕੱਦ ਕਾਠ, ਪੂਰੀ ਰਾਜੀ ਜੰਮੀ ਪਲੀ ਪੂਰੀ, ਬਿਲਕੁਲ ਤਾਜੀ ਸੂਈ ਜੀ। ਚੁਆਈ ਦੋਸਤੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਵੀ ਅਜੇ ਤੱਕ ਕੋਈ ਨਹੀਂ ਕੀਤੀ ਕਿਉਂਕਿ ਅਜੇ ਜੇਰ ਜੂਰ ਪੈਣ ਵਾਲੀ ਬਾਕੀ ਸੀਗੀ, ਹੁਣ ਜੇਰ ਐ ਪ੍ਰੋਪਰ ਸਾਰੀ ਪੈ ਗਈ ਹੈ। ਸੋਹਣੀ ਆ ਕੱਟੀ ਹੈ ਜਿਹਨੂੰ ਜਨਮ ਦਿੱਤਾ ਨੇ। 1,65,000 ਰੁਪਇਆ ਡਿਮਾਂਡ, ਜਿਹਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਮਾਣ ਤਾਣ ਮੌਕੇ ਤੇ ਛੋੜ ਛੱਪਾ ਜਿਹੜਾ ਹਲਕਾ ਫੁਲਕਾ ਜ਼ਰੂਰ ਹੋਊਗਾ। ਤਿੰਨ ਨਗ ਦਿਖਾਇਆ ਦੋਸਤੋ, ਇੱਕ ਮੱਝ ਗੱਭਣ ਤੇ ਦੋ ਮੱਝਾਂ ਜਿਹੜੀਆਂ ਸੂਈਆਂ ਸੋਈਆਂ। ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰੋ, ਤੁਹਾਡਾ ਹੱਕ ਬਣਦਾ। ਗੱਭਣ ਪਸ਼ੂ ਜਿਹੜਾ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਜਿਹੜਾ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਪੰਜਵੜ, ਤਹਿਸੀਲ ਝਬਾਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅਰਸ਼ਦੀਪ ਨਾਮ ਹੈ ਵੀਰ ਦਾ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
ਫੋਨ ਨੰਬਰ ਵੀ ਲਿਖ ਲਓ, 79864 95344।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਬਣਾਉਣ ਦਾ।